ਸਾਈਕਲ ਨਾ ਅੱਗੇ ਨੰਬਰ ਪਲੇਟ ਨਾ ਪਿੱਛੇ ਨੰਬਰ ਪਲੇਟ ਐ ਮੋਟਰਸਾਈਕਲ ਹੈ ਨਾ ਅੱਗੇ ਨੰਬਰ ਪਲੇਟ ਨਾ ਪਿੱਛੇ ਨੰਬਰ ਪਲੇਟ ਨਾ ਅੱਗੇ ਮਗਰਾਟ ਨਾ ਪਿੱਛੇ ਮਗਰਾਟ ਆਇਆ ਜਿਹੜਾ ਮੋਟਰਸਾਈਕਲ ਹੈ ਟਕਾਕਿਆਂ ਵਾਲਾ ਵੱਡੇ ਸਲੈਂਸਰ ਐ ਵੀ ਜਿਹੜਾ ਮੋਟਰਸਾਈਕਲ ਹੈ ਵੱਡੇ ਸਲੈਂਸਰ ਹੈ ਬੱਚਿਓ ਬਹੁਤ ਫਰਕ ਹੈ ਪਰ ਹੁਣ ਅਸੀਂ ਦੇਖਿਆ ਆਮ ਪਿੰਡਾਂ ਦੇ ਵਿੱਚ ਜਿਹੜੇ ਬੱਚੇ ਇਸ ਮਾਹੌਲ ਦੇ ਵਿੱਚ ਪਟਾਕੇ ਮਾਰ ਰਹੇ ਆ ਬਹੁਤ ਮਾੜੀ ਗੱਲ ਹੈ ਇਸ ਟਾਈਮ ਤੁਸੀਂ ਦੇ ਦਿਓ ਜਿਹੜਾ ਦੇਸ਼ ਹੈ ਕਿਸ ਪੋਜੀਸ਼ਨ ਦੇ ਵਿੱਚੋਂ ਕਿਸ ਹਾਲਾਤ ਦੇ ਵਿੱਚੋਂ ਗੁਜ਼ਰ ਰਿਹਾ ਹੈ ਤੇ ਅੱਤੋਵਾਲ ਏਰੀਆ ਦੇ ਵਿੱਚ ਜਿਹੜੇ ਮੋਟਰਸਾਈਕਲ ਹੈ ਇਹ ਪਟਾਕੇ ਮਾਰ-ਮਾਰ ਕੇ ਖਿਆਸ ਕਰ ਰਹੇ ਆ ਲੋਕ ਇੱਥੋਂ ਦੇ ਜਿਹੜੇ ਆ ਇਸ ਚੀਜ਼ ਤੋਂ ਬੜੇ ਭੈ ਪੀਦਾ ਇਧਰ ਤਿੰਨ ਚਾਰ ਪਿੰਡ ਆ ਤਨੂਲੀ ਪਿੰਡ ਦੇ ਦੋ ਮੋਟਰਸਾਈਕਲ ਆ ਅੱਤੋਵਾਲ ਦੇ ਦੋ ਮੋਟਰਸਾਈਕਲ ਆ ਕਾਰੀ ਦਾ ਇੱਕ ਮੋਟਰਸਾਈਕਲ ਤੇ ਮਰਨਾਈਆਂ ਦਾ ਇੱਕ ਮੋਟਰਸਾਈਕਲ ਹੈ ਇਹਨਾਂ ਨੂੰ ਵੀ ਵਾਰਨਿੰਗ ਹੈ ਕਿ ਕੱਲ ਸ਼ਾਮ ਤੱਕ ਜਿਹੜੇ ਆਪਣੇ ਸਲੰਸਰ ਹੈ ਮੋਟਰਸਾਈਕਲਾਂ ਦੇ ਠੀਕ ਕਰਵਾ ਲਓ ਨਹੀਂ ਤੇ ਮੈਂ ਘਰੋਂ ਆ ਕੇ ਸਾਰੇ ਮੋਟਰਸਾਈਕਲ ਜਿਹੜੇ ਆ ਚੁੱਕੇ ਲੈ ਜਣੇ ਆ ਇਹਨਾਂ ਦੇ ਕਾਗਜ਼ ਦਿਖਾਓ ਜੋ ਗਿਫਟ ਬਣ ਦੇਣ ਦਾ ਤਿਆਰ ਕਰੋ ਜੀ ਥੈਂਕ ਯੂ